ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅਗਸਤ ਦਾ ਮਹੀਨਾ ਹੈ 2025 ਹੈ ਔਰ ਸਾਡੀ ਆਦਾ ਆਜ਼ਾਦੀ ਦਾ ਦਿਹਾੜਾ 15 ਅਗਸਤ ਉਹ ਆਪ ਸਾਰੇ ਭਾਰਤ ਦੇ ਲੋਕ ਮਨਾਉਣ ਦੇ ਲਈ ਜਾ ਰਹੇ ਹਨ ਸ਼ੁਰੂ ਤੋਂ ਮੈਂ ਇਤਿਹਾਸ ਦਾ ਵਿਦਿਆਰਥੀ ਰਿਹਾ ਤੇ ਜਾਤਕਦੀ ਵੀ ਅਗਸਤ ਦਾ ਮਹੀਨਾ ਆਉਂਦਾ ਇਥੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖਾਸ ਕਰ ਇਹਨਾਂ بارشਾਂ ਨੂੰ ਵੇਖ ਕੇ ਅੱਖਾਂ ਦੇ ਸਾਹਮਣੇ ਆ ਜਾਂਦੀਆਂ ਕਿਸੇ ਨੂੰ ਇਹ بارشਾਂ ਸੋਹਣੀਆਂ ਲੱਗਦੀਆਂ ਔਰ ਜਿਹੜੇ ਜਾਣਕਾਰ ਨੇ ਉਹਨਾਂ ਦੇ ਲਈ بارشਾਂ ਜਿਹੜੀਆਂ ਅਗਸਤ ਚ ਹੁੰਦੀਆਂ ਉਹ ਕਿਤੇ ਨਾ ਕਿਤੇ ਦੁੱਖ ਔਰ ਦਰਦ ਪੁਰਾਣੇ ਜਿਹੜੇ ਜ਼ਖਮ ਹੈ ਉਹਨਾਂ ਦੇ ਉੱਤੇ ਲੂਣ ਮਿਰਚ ਦਾ ਕੰਮ ਜਿਹੜੀਆਂ ਉਹ ਕਰਤੀਆਂ ਨੇ ਤੇ ਠੀਕ ਹੈ ਕਿ ਭਾਰਤ ਦੀ ਜੰਗਿਆ ਆਜ਼ਾਦੀ ਜਿਹੜੀ ਹੈ ਉਹ ਅਸੀਂ ਸਭ ਨੇ ਮਿਲ ਕੇ ਲੜੀ ਹੈ ਲੇਕਿਨ ਮੈਂ ਹਮੇਸ਼ਾ ਇਹ ਸਮਝਦਾ ਹਾਂ ਕਿ 15 ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਲੋਕਾਂ ਨੂੰ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਪੰਜਾਬੀਆਂ ਨੂੰ ਸਲਾਮ ਕਰਨਾ ਚਾਹੀਦਾ ਹੈ ਪੰਜਾਬੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਪੰਜਾਬ ਨੂੰ ਸਲੂਟ ਕਰਨਾ ਚਾਹੀਦਾ ਹੈ ਉਹਨਾਂ ਨੂੰ ਕਿਉਂਕਿ ਭਾਰਤ ਦੇ ਵਿੱਚ ਪੰਜਾਬ ਇੱਕ ਐਸੀ ਥਾਂ ਹੈ ਇੱਕ ਐਸਾ ਸੂਬਾ ਹੈ ਪੰਜਾਬ ਉਹ ਜਗ੍ਹਾ ਹੈ ਜਿਹਦੇ ਪੁੱਤਰਾਂ ਨੇ ਜਿਹਦੇ ਜਰਨੈਲਾਂ ਨੇ ਜਿਹਦੇ ਆਜ਼ਾਦੀ ਕਲਾਟੀਆਂ ਨੇ ਲਗਾਤਾਰ ਅੰਗਰੇਜ਼ ਦੇ ਦੰਦ ਖੱਟੇ ਕੀਤੇ। ਔਰ ਫਿਰ ਜਦ ਦੇਸ਼ ਆਜ਼ਾਦ ਹੋਇਆ ਜਿਸ ਦਿਨ ਤੇ ਉਸ ਵੇਲੇ ਵੀ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੈ, ਜਿਹੜਾ ਦੁੱਖ ਹੈ, ਜਿਹੜਾ ਦਰਦ ਹੈ ਉਹ ਪੰਜਾਬ ਨੇ ਬਰਦਾਸ਼ਤ ਕੀਤਾ। ਮੇਰੇ ਮਰਹੂਮ ਪਿਤਾ ਜੀ ਸ਼ਾਹੀ ਇਮਾਮ مولانا ਹਬੀਬੁਰਹਿਮਾਨ ਸਾਨੀ ਲੁਧਿਆਣਵੀ 2021 ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਜਦ ਮੈਂ ਆਪਣੀ ਕਿਤਾਬ ਦਾਸਤਾਨੇ ਲੁਧਿਆਣਾ ਲਿਖ ਰਿਹਾ ਸੀਗਾ ਜਿਹਨੂੰ ਜਿਹਦੀ ਖੋਜ ਬੀੰਚ ਕਈ ਸਾਲ ਲੱਗ ਗਏ ਉਹ ਕਈ ਰਿਫਰੈਂਸ ਬੁੱਕਾਂ ਮੈਨੂੰ ਦਿੰਦੇ ਹੁੰਦੇ ਸੀ ਪੜ੍ਹਨ ਲਈ ਤੇ ਉਹ ਵੀ ਹਮੇਸ਼ਾ 15 ਅਗਸਤ ਦੇ ਦਿਨਾਂ 'ਚ ਇਸ ਦਰਦ ਨੂੰ ਸਾਡੇ ਨਾਲ ਸਾਂਝਾ ਜ਼ਰੂਰ ਕਰਦੇ ਸੀ ਅਕਸਰ ਜਦ ਕੋਈ ਕਿਤਾਬ ਸਾਹਮਣੇ ਆਣੀ ਇੱਕ ਦਫਾ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ ਲੁਧਿਆਣੇ ਤੇ ਕੀ ਗੁਜ਼ਰੀ ਅੱਛਾ ਜਿਹੜੇ ਇਨਸਾਫ਼ ਪਸੰਦ ਪੰਜਾਬੀ ਹੁੰਦੇ ਨੇ ਨਾ ਫਿਰ ਉਹ ਚਾਹੇ ਮੁਸਲਮਾਨ ਹੋਣ ਸਿੱਖ ਹੋਣ ਚਾਹੇ ਹਿੰਦੂ ਭਰਾ ਹੋਣ ਚਾਹੇ ਦਲਿਤ ਹੋਣ ਉਹ ਕਦੀ ਆਪਣਾ ਪੱਖ ਨਹੀਂ ਪੂਰਦੇ ਉਹ ਕਦੀ ਆਪਣੀ ਸਿਰਫ ਗੱਲ ਨਹੀਂ ਕਰਦੇ ਹੁੰਦੇ ਮੈਨੂੰ ਕਿਤਾਬ ਉਹਨਾਂ ਨੇ ਦਿੱਤੀ ਕਈ ਕਿਤਾਬਾਂ ਹੋਰ ਦਿੱਤੀਆਂ ਜਿਹਦੇ 15 ਅਗਸਤ 1947 ਦੇ ਬਹੁਤ ਸਾਰੇ ਕਿਸੇ ਸੀ। ਉਹ ਲੁਧਿਆਣੇ ਤੇ ਕੀ guzri? ਤੇ ਕੋਈ ਬੰਦਾ ਪੜੇ ਤੇ ਅਗਲੇ ਦੀ ਅੱਖਾਂ ਜਾਸੂ ਆ ਜੇ ਵੀ ਇਸ ਤਰ੍ਹਾਂ ਲੋਕਾਂ ਨੂੰ ਆਪਣੇ ਘਰ ਛੱਡਨੇ ਪਏ। ਆਪਣੇ ਕਾਰੋਬਾਰ ਛੱਡਨੇ ਪਏ, ਆਪਣੀਆਂ ਖੇਤੀਆਂ, ਆਪਣੇ ਮवेशੀ ਹਰ ਸ਼ੈ ਛੱਡਣੀ ਪਈ ਜਿੱਥੇ ਜੰਮੇ ਪੜੇ ਸਾਰੀ ਜ਼ਿੰਦਗੀ ਜਿੱਥੇ guzari। ਤੁਮ ਇਹਨੂੰ ਕਹਿਣ ਲੱਗੇ ਕਿ ਇਹ ਜੇ ਤੂੰ ਪੜ ਰਿਹਾ ਹੈ ਨਾ ਕਿ ਲੁਧਿਆਣੇ ਤੇ ਕੀ guzri? ਇਹ ਕੱਲੀ ਲੁਧਿਆਣੇ ਤੇ ਨਹੀਂ ਗੁਜ਼ਰੀ ਇਹ ਲਾਹੌਰ ਤੇ ਵੀ ਗੁਜ਼ਰੀ ਲਾਇਲਪੁਰ ਤੇ ਵੀ ਗੁਜ਼ਰੀ ਜਲੰਧਰ ਤੇ ਵੀ ਗੁਜ਼ਰੀ ਕਹਿਣ ਦਾ ਮਤਲਬ ਇਹ ਹੈ ਕਿ ਇਹ ਲੈਹਂਦੇ ਪੰਜਾਬ ਤੇ ਵੀ ਉਦਾਂ ਹੀ ਗੁਜ਼ਰੀ ਤੇ ਚੜ੍ਹਦੇ ਪੰਜਾਬ ਤੇ ਵੀ ਉਦਾਂ ਹੀ ਗੁਜ਼ਰੀ ਇਹ ਕਿੱਡਾ ਵੱਡਾ ਇਤਿਹਾਸ ਹੈ ਪੰਜਾਬੀਆਂ ਦਾ ਕਿ ਜੋ ਦੁੱਖ ਔਰ ਦਰਦ ਔਰ ਤਕਲੀਫ ਅਸੀਂ ਮਹਿਸੂਸ ਕੀਤੀ ਹੈ ਕਈ ਲੱਖ ਲੋਕ ਕਈ ਲੱਖ ਬੇਟੀਆਂ ਕਈ ਲੱਖ ਪੁੱਤਰ ਵੰਡ ਦੇ ਵੇਲੇ ਜਦ ਇੱਕ ਪਾਸੇ ਦੇਸ਼ ਆਜ਼ਾਦ ਹੋਇਆ ਸੀਗਾ ਜਿਨ੍ਹਾਂ ਨੂੰ ਆਪਣੇ ਘਰ ਆਪਣੀਆਂ ਖੇਤੀਆਂ ਆਪਣੀ ਪیدائش ਦੀ ਜਗਾ ਆਪਣੀ ਜਾਨ ਬਚਾਉਣ ਦੇ ਲਈ ਛੱਡਣੀ ਪਈ ਉਹ ਕਹਿੰਦੇ ਨਾ ਕਿ ਮੈਨੂੰ ਕੁਝ ਲੋਕਾਂ ਨੇ ਕਈ ਵਾਰ ਜ਼ਿਕਰ ਕਰਨਾ ਮੇਰੇ ਵਾਲਿਦ ਸਾਹਿਬ ਦੇ ਸਮੇਂ ਵੀ ਕਿ ਅਸੀਂ ਅੱਜ ਫਲਾਨੀ ਜਗਾ ਗਏ ਸੀ ਤੇ ਅਸੀਂ ਉੱਥੇ ਇੱਕ ਪੁਰਾਣੀ ਜੀ ਮਸਜਿਦ ਦੇਖੀ ਤੇ ਮੈਨੂੰ ਕਹਿੰਦੇ ਹੁੰਦੇ ਸੀ ਪੁੱਤਰਾ ਤੁਸੀਂ ਇਧਰਲੇ ਪਾਸੇੋਂ ਤੇ ਪੁਰਾਣੀਆਂ ਮਸਜਿਦਾਂ ਵੇਖਦੇ ਹੋ ਤੇ ਜਦੋਂ ਉਧਰਲੇ ਪਾਸੇ ਜਾਓਗੇ ਤੇ ਪੁਰਾਣੇ ਗੁਰਦੁਆਰਾ ਸਾਹਿਬ ਪੁਰਾਣੇ ਮੰਦਰ ਲੋਕਾਂ ਦੀਆਂ ਪੁਰਾਣੀਆਂ ਹਵੇਲੀਆਂ ਯਾਨੀ ਜੋ ਤਕਲੀਫ ਤੁਸੀਂ ਇਧਰ ਮਹਿਸੂਸ ਕਰਦੇ ਹੋ ਏਹੀ ਤਕਲੀਫ ਉਧਰ ਵੀ ਹੈ ਤੇ 15 ਗੱਸਰੂ ਮੈਂ ਗੱਲਾਂ ਤਾਂ ਕਰ ਰਿਹਾ कि ਜਿਹੜੀ ਆਜ਼ਾਦੀ ਪੂਰਾ ਦੇਸ਼ ਮਾਣਦਾ ਪਿਆ ਇਹਦਾ ਮੁੱਲ ਪੰਜਾਬੀਆਂ ਨੇ ਬਹੁਤ ਵੱਡਾ ਦਿੱਤਾ ਹੈ। ਪਹਿਲਾਂ ਤਾਂ ਅੰਗਰੇਜ਼ ਦੇ ਖਿਲਾਫ ਲੜੇ ਆ। ਸ਼ਹੀਦ ਆਜ਼ਮ ਭਗਤ ਸਿੰਘ ਹੋਣ, ਉਦਮ ਸਿੰਘ ਹੋਣ, ਮੌਲਾਨਾ ਹਬੀਬੁਰਹਿਮਾਨ ਲੁਧਿਆਣਵੀ ਹੋਣ, ਅਤਾਉੱਲਾ ਛਾ ਬੁਖਾਰੀ ਹੋਣ। ਵੱਡਾ ਮੁੱਲ ਦਿੱਤਾ ਪੰਜਾਬੀਆਂ ਨੇ। ਔਰ ਫਿਰ ਜਦ ਅੰਗਰੇਜ਼ ਦੀ ਸਾਜ਼ਿਸ਼ ਦੇ ਤਹਿਤ ਦੇਸ਼ ਦੇ ਟੁਕੜੇ ਕੀਤੇ ਗਏ। ਉਸ ਵੇਲੇ ਜੋ ਗੁਜ਼ਰੀ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਅਮ੍ਰਿਤਾ ਪਰਿਤੰਨੇ ਕਿਹਾ ਸੀ ਨਾ ਕਿ ਅੱਜ ਆਖਾਂ ਵਾਰਿਸ਼ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਅੱਜ ਕਿਤਾਬ-ਏ-ਇਸ਼ਕ ਦਾ ਕੋਈ ਅਗਲਾ ਵਰਕਾ ਫੋਲ ਇੱਕ ਰੋਈ ਸੀਤੀ ਪੰਜਾਬ ਦੀ ਤੂੰ ਲਿਖ-ਲਿਖ ਮਾਰੇ ਵੈਨ ਅੱਜ ਲੱਖਾਂ ਤੀਆਂ ਰੋਂਦੀਆਂ ਤੈਨੂੰ ਵਾਰਿਸ਼ ਸ਼ਾਹ ਨੂੰ ਕਹਿਣ ਜਦ ਕਦੀਏ अगस्त ਦੀਆਂ بارشਾਂ ਹੁੰਦੀਆਂ ਨੇ ਤੇ ਉਹ ਸਾਰੇ ਲੋਕ ਯਾਦ ਆ ਜਾਂਦੇ ਆ ਸਾਨੂੰ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਇਹਨਾਂ بارشਾਂ 'ਚ ਆਪਣਾ ਘਰ ਛੱਡਿਆ ਕਿਸੇ ਦੇ ਲਈ ਹੋ ਸਕਦਾ ਹੈ ਕਿ ਇਹ ਸਾਵਣ ਦੀ ਰੁੱਤ ਹੋਵੇ ਲੇਕਿਨ ਪੰਜਾਬੀਆਂ ਨੇ ਪੰਜਾਬੀਆਂ ਨੇ ਇਸ ਸਾਵਣ ਦੀ ਰੁੱਤ ਦੇ ਵਿੱਚ ਦੇਸ਼ ਦੀ ਆਜ਼ਾਦੀ ਦੀ ਬੁਨਿਆਦ 'ਚ ਆਪਣਾ ਖੂਨ ਦਿੱਤਾ ਹੈ ਔਰ ਉਹ ਖੂਨ ਜਦ ਅਸੀਂ ਦਿੱਤਾ ਤੇ ਉਹ ਕਿਸੇ ਇੱਕ ਧਰਮ ਦੇ ਲਈ ਕਿਸੇ ਕੌਮ ਦੇ ਲਈ ਨਹੀਂ ਦਿੱਤਾ ਇਸ ਹੱਕ ਇਹ ਕਹਿ ਦੇਣਾ ਕਿ ਪੰਜਾਬ ਨੇ ਕੀ ਕੀਤਾ ਹੈ ਲੇਕਿਨ ਅਗਰ ਕਦੀ ਤੁਸੀਂ ਇਤਿਹਾਸ ਚੱਕੋਗੇ ਤੇ ਪੂਰਾ ਦੇਸ਼ ਇਸ ਗੱਲ ਦੀ ਗਵਾਹੀ ਦੇਵੇਗਾ ਕਿ ਪੰਜਾਬ ਦੇ ਸਿੱਖ, ਮੁਸਲਮਾਨ, ਹਿੰਦੂ ਔਰ ਉਸ ਵੇਲੇ ਜਿੰਨੀਆਂ ਵੀ ਹੋਰ ਇਥੇ ਦੀਆਂ ਕੌਮਾਂ ਇਥੇ ਮੌਜੂਦ ਸੀ ਕਿ ਉਹਨਾਂ ਨੇ ਇੱਕ ਲਾ-ਮਿਸਾਲ ਕੁਰਬਾਨੀ ਜਿਹੜੀ ਉਹ ਪੇਸ਼ ਕੀਤੀ ਹੈ ਇਸ ਲਈ 15 ਅਗਸਤ ਵਾਲੇ ਦਿਨ ਤੁਸੀਂ ਕਿਸੇ ਨੂੰ ਯਾਦ ਕਰੋ ਨਾ ਕਰੋ ਪੰਜਾਬੀਆਂ ਦੀ ਉਹਨਾਂ ਰੂਹਾਂ ਨੂੰ ਸਲਾਮ ਕਰਨਾ ਤੁਹਾਡਾ ਬਣਦਾ ਹੈ ਜਿਨ੍ਹਾਂ ਦੀ ਕੁਰਬਾਨੀਆਂ ਤੋਂ ਬਾਅਦ ਅੱਜ ਤੁਸੀਂ ਆਜ਼ਾਦੀ ਦਾ ਜਿਹੜਾ ਮਾਣ ਜਿਹੜਾ ਹੈ ਉਹ ਮਨਾ ਰਹੇ ਹੋ ਤੇ ਇਸ ਲਈ ਅੱਜ ਦਾ ਬਸ ਅਚਾਨਕ ਦਿਲ ਦੇ ਵਿੱਚ ਇਹ ਖਿਆਲ ਆਇਆ ਕਿ ਉਹਨਾਂ ਨੂੰ ਕਾਹਤੇ ਹਰ ਵਾਰੀ ਅਸੀਂ ਭੁੱਲ ਜਾਂਦੇ ਹਾਂ ਜਿਨ੍ਹਾਂ ਦੀ ਲਾ-ਮਿਸਾਲ ਕੁਰਬਾਨੀਆਂ ਆ ਔਰ ਫਿਰ ਇੰਨੀਆਂ ਤਕਲੀਫਾਂ ਤੋਂ ਬਾਅਦ ਸੋ ਸਿਆਡੀ ਮਿੱਟੀ ਦਾ ਕਮਾਲ ਦੇਖੋ ਪੰਜਾਬ ਦੀ ਮਿੱਟੀ ਦਾ ਕਮਾਲ ਹੈ ਦੇਖੋ ਕਿ ਐਨੇ ਦੁੱਖ ਐਨੀਆਂ ਤਕਲੀਫਾਂ ਐਨੇ ਲੋਕ ਵਿਛੜ ਗਏ ਧੀਆਂ ਪੁੱਤ ਮਾਪੇ ਭਾਈ ਭੈਣ ਐਨਾ ਕੁਝ ਝੰਡਾਇਆ ਚਾਹੇ ਉਹ ਲੈnde ਝੰਡਾਇਆ ਭਾਵੇਂ ਛੱਡਦੇ ਛੰਡਾਇਆ ਉਹਦੇ ਬਾਅਦ ਅੱਜ ਅਸੀਂ 75 76 77 ਸਾਲਾਂ ਦੇ ਬਾਅਦ ਇਹ ਪੰਜਾਬੀ ਨੇ ਜਿਹੜੇ ਇੱਕ ਵਾਰੀ ਫਿਰ ਸਾਰੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਤੋਂ ਬਾਅਦ ਗੱਲ ਵਕੜੀ ਪਾਦੇ ਨਜ਼ਰ ਆਉਂਦੇ ਨੇ ਤੇ ਪੰਜਾਬੀ ਨੇ ਜਿਹੜੇ ਇਹਨੇ ਦੁੱਖ ਦੇ ਵਿੱਚ ਵੀ ਇਹਨੇ ਤਕਲੀਫ ਦੇ ਵਿੱਚ ਵੀ ਇੱਕ ਵਾਰੀ ਫਿਰ ਉੱਭਰ ਕੇ ਦੁਨੀਆ ਦੇ ਸਾਹਮਣੇ ਆ ਕੇ ਖੜੇ ਕਿ ਅਸੀਂ بڑے ਮਾਣ ਵਾਲੇ بڑے ਅਣਖ ਵਾਲੇ ਲੋਕ ਆ ਤੇ ਇਸ ਲਈ ਸਨੇਹਾ ਤੋਂ ਮੇਰਾ ਪੰਜਾਬੀ ਜ਼ੁਬਾਨ ਚ ਲੇਕਿਨ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਰਾ ਸਪੈਸ਼ਲ ਪੰਜਾਬੀਆਂ ਨੂੰ ਜਰਾ ਖਾਸ ਸਤਿਕਾਰ ਦਿਆ ਕਰੋ ਕਿ ਸਾਡੇ ਜਿਹੜੇ ਫੁਰਕ ਗੁਜ਼ਰੇ ਨੇ ਸਾਡੀ ਪੰਜਾਬ ਚ ਜਿੰਨੀਆਂ ਕੌਮਾਂ ਨੇ ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੀਆਂ ਨੇ ਇਹਨਾਂ ਦੀ ਕੁਰਬਾਨੀ ਦੇ ਅੱਗੇ ਕਿਸੇ ਹੋਰ ਦੀ ਕੁਰਬਾਨੀ ਜਿਹੜੀ ਹੈ ਉਹ ਛੋਟੀ ਨਜ਼ਰ ਆਂਦੀ ਹੈ ਤੇ ਇਸ ਲਈ 15 ਅਗਸਤ ਦੇ ਦਿਨ ਮੈਂ ਉਹਨਾਂ ਸਾਰੀਆਂ ਬਿਛੜੀਆਂ ਰੂਹਾਂ ਨੂੰ ਵੀ ਯਾਦ ਕਰਦਾ ਔਰ ਅੱਜ ਦੇ ਸਾਰੇ ਪੰਜਾਬੀਆਂ ਨੂੰ ਵੀ ਸलाम ਪੇਸ਼ ਕਰਦਾ ਕਿ ਜਿਨ੍ਹਾਂ ਨੇ ਐਡੇ ਵੱਡੇ ਉਜਾੜੇ ਤੋਂ ਬਾਅਦ ਫਿਰ ਵੀ ਆਪਣੇ ਰਾਪਤੇ ਯਕੀਨ ਕਰਕੇ ਆਪਣੀ ਕੂਵਤ ਤੇ ਬਾਜ਼ੂ ਨਾਲ ਆਪਣੀ ਹਿੰਮਤ ਦੇ ਨਾਲ ਇੱਕ ਵਾਰ ਫਿਰ ਪੰਜਾਬ ਨੂੰ ਪੂਰੇ ਦੇਸ਼ ਦਾ ਔਰ ਪੂਰੀ ਦੁਨੀਆ ਦਾ ਸਰਮੌਰ ਬਣਾਇਆ ਹੋਇਆ ਹੈ ਬਸ ਇਹ ਗੱਲ ਅੱਜ ਦਿਲ ਦੇ ਵਿੱਚ ਸਿਗੀ ਕਿਉਂਕਿ ਅਗਸਤ ਦੀਆਂ بارشਾਂ ਹਰ ਵਾਰੀ ਕਿਉਂਕਿ ਕੱਲੀ-ਕੱਲੀ ਗਲੀ ਮੁਹੱਲੇ ਦਾ ਇਤਿਹਾਸ ਜਿਹੜਾ ਉਹ ਮੈਂ ਕਈ-ਕਈ ਵਾਰ ਪੜਿਆ ਹੈ ਸਿਰਫ ਇੱਕ ਸ਼ਹਿਰ ਦਾ ਨਹੀਂ ਬਹੁਤ ਸਾਰੇ ਸ਼ਹਿਰਾਂ ਦਾ ਪੜਿਆ। ਔਰ ਉਹਨਾਂ ਰੇਲ ਗੱਡੀਆਂ ਦਾ ਇਤਿਹਾਸ ਪੜਿਆ ਜਿਹੜੀਆਂ ਗਈਆਂ ਤਾਂ ਜੀਤੇ ਜਾਗਦੇ ਲੋਕਾਂ ਨੂੰ ਲੈ ਕੇ ਸੀਗੀਆਂ। ਲੇਕਿਨ ਜਦ ਆਪਣੀ ਮੰਜ਼ਿਲ ਤੇ ਪਹੁੰਚੀਆਂ ਤੇ ਉਹਨਾਂ ਵਿੱਚ ਸਿਵਾਏ ਮਰਦੇ ਲੋਕਾਂ ਦੇ ਕੋਈ ਹੋਰ ਨਹੀਂ ਸੀਗਾ। ਤੇ ਇਸ ਲਈ ਅੱਜ ਦੇ ਦਿਨ ਜਿੱਥੇ ਅਸੀਂ ਆਜ਼ਾਦੀ ਦਾ ਦਿਹਾੜਾ ਮਨਾਵਾਂਗੇ ਉਤੇ ਉਹਨਾਂ ਪੰਜਾਬੀਆਂ ਨੂੰ ਉਹਨਾਂ ਸਾਰੀਆਂ ਬਿਛੜੀਆਂ ਰੂਹਾਂ ਨੂੰ ਵੀ ਜ਼ਰੂਰ ਯਾਦ ਕਰਾਂਗੇ ਕਿ ਜਿਨ੍ਹਾਂ ਦੀਆਂ ਲਾ-ਮਿਸਾਲ ਕੁਰਬਾਨੀਆਂ ਝੜੀਆਂ ਉਹ ਰਹਿੰਦੀ ਦੁਨੀਆ ਤੱਕ ਝੜੀਆਂ ਹੈ ਭਾਰਤ ਦੇ ਇਤਿਹਾਸ ਦੇ ਵਿੱਚ ਜਗਮਗਾਂਦੀਆਂ ਰਹਿਣ